ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੈ ਕੇ ਆਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਟ੍ਰਿਕ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਹੁਣ ਬਰਸਾਤ ਦਾ ਮੌਸਮ ਚੱਲਦਾ ਹੈ ਅਤੇ ਬਰਸਾਤ ਦੇ ਬਰਸਾਤ ਦੇ ਮੌਸਮ ਦੇ ਵਿੱਚ ਹਰ ਪਾਸੇ ਸਿੱਲਣ ਜਿਹੀ ਹੋਈ ਪਈ ਰਹਿੰਦੀ ਹੈ ਨਾ, ਸਲਾਬ ਜਿਹੀ ਚੜ੍ਹੀ ਰਹਿੰਦੀ ਹੈ। ਅਤੇ ਇਸ ਬਰਸਾਤ ਦੇ ਮੌਸਮ ਦੇ ਵਿੱਚ ਨਾ ਆਪਾਂ ਕਣਕ ਦੇ ਆਟੇ ਨੂੰ ਕਿਸ ਤਰ੍ਹਾਂ ਸੁਸਰੀ ਲੱਗਣ ਅਤੇ ਸੁੰਡੀਆਂ ਲੱਗਣ ਤੋਂ ਬਚਾ ਸਕਦੇ ਹਾਂ, ਉਹ ਤੁਹਾਡੇ ਨਾਲ ਟ੍ਰਿਕ ਸ਼ੇਅਰ ਕਰਦੇ ਹਾਂ। ਬਰਸਾਤ ਦੇ ਮੌਸਮ ਦੇ ਵਿੱਚ ਮੈਂ ਇਸ ਤਰ੍ਹਾਂ ਆਪਣੇ ਜਿਹੜਾ ਕਣਕ ਦਾ ਆਟਾ ਸਟੋਰ ਕਰਦੀ ਹਾਂ ਨਾ, ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਸਭ ਤੋਂ ਪਹਿਲਾਂ ਨਾ ਜ਼ਰੂਰੀ ਹੁੰਦਾ ਕਿ ਆਪਣੀ ਜਿਹੜੀ ਢੋਲੀ ਆ, ਜਿਹੜੀ ਜਿਹਦੇ ਵਿੱਚ ਆਪਾਂ ਆਟਾ ਸਟੋਰ ਕਰਨਾ, ਉਹਨੂੰ ਸਮਾਰ ਕੇ, ਧੋ ਸਮਾਰ ਕੇ ਧੁੱਪਾਂ ਲਵਾ ਲਓ ਇੱਕ ਦੋ ਦਿਨ ਦੀ, ਜਾਂ ਘੱਟੋ ਘੱਟ ਜੇ ਉਸੇ ਦਿਨ ਪਾਉਣਾ ਤਾਂ ਤਿੰਨ ਚਾਰ ਘੰਟੇ ਤਾਂ ਜ਼ਰੂਰ ਰੱਖੋ। ਜੇ ਵੱਧ ਟਾਈਮ ਰੱਖ ਸਕਦੇ ਹੋ ਤਾਂ ਵੱਧ ਟਾਈਮ ਧੁੱਪਾਂ ਜ਼ਰੂਰ ਲਵਾ ਲਓ। ਅਤੇ ਉਸ ਤੋਂ ਬਾਅਦ ਜਦੋਂ ਆਪਾਂ ਨੇ ਆਟਾ ਵਿੱਚ ਪਾਉਣਾ ਤਾਂ ਥੋੜ੍ਹੀਆਂ ਜਿਹੀਆਂ ਜਿਹੜੀਆਂ ਆਪਣੀਆਂ ਲਾਲ ਮਿਰਚਾਂ ਹੁੰਦੀਆਂ ਨੇ ਡੰਡੀ ਵਾਲੀਆਂ, ਉਹ ਲੈ ਕੇ ਨਾ ਇੱਕ ਮਤਲਬ ਲਿਫਾਫੀ ਦੇ ਵਿੱਚ ਪੈਕ ਕਰਕੇ ਉਹਦੇ ਵਿੱਚ ਥੋੜ੍ਹੀਆਂ ਜਿਹੀਆਂ ਸੂਈ ਦੇ ਨਾਲ ਗਲੀਆਂ ਕਰਕੇ ਨਾ ਥੱਲੇ ਢੋਲੀ ਦੇ ਥੱਲੇ ਪਾ ਲਓ ਤਾਂ, ਅਤੇ ਲਿਫਾਫੇ ਦੇ ਵਿੱਚ ਤਾਂ ਪਾਈਆਂ ਨੇ ਤਾਂ ਜੋ ਇਹ ਖਿੰਡ ਨਾ ਜਾਣ ਆਟੇ ਦੇ ਵਿੱਚ ਅਤੇ ਵੀ ਇੱਕ ਜਗ੍ਹਾ ਪਈਆਂ ਰਹਿਣ ਅਤੇ ਉਹਦੀ ਸਮੈਲ ਨਾਲ ਇਹ ਆਟੇ ਦੇ ਵਿੱਚ ਫੈਲ ਜੂਗੀ। ਆਪਾਂ ਨੇ ਗਲੀਆਂ ਕੱਢਤੀਆਂ ਉਸ ਲਿਫਾਫੀ ਦੇ ਵਿੱਚ ਅਤੇ ਹੁਣ ਆਪਾਂ ਪਾ ਦਾਂਗੇ ਉਹਦੇ ਵਿੱਚ ਆਟਾ। ਅਤੇ ਜੇ ਜਿਹੜਾ ਤੁਸੀਂ ਆਟਾ ਥੋੜ੍ਹਾ ਜਿਹਾ ਸਾਈਡ 'ਤੇ ਕੱਢ ਲਿਓ, ਜਿਵੇਂ ਦੇਗ ਵਗੈਰਾ ਬਣਾਉਣੀ ਹੁੰਦੀ ਹੈ ਜਾਂ ਗੁਰਦੁਆਰਾ ਸਾਹਿਬ ਦੇਣਾ ਹੁੰਦਾ, ਉਹਨੂੰ ਸਾਈਡ 'ਤੇ ਕੱਢ ਕੇ ਰੱਖ ਲਿਓ। ਅਤੇ ਇਹ ਆਪਣੇ ਡੇਲੀ ਯੂਜ਼ ਲਈ ਆ ਜਿਹੜਾ ਆਟਾ ਆਪਾਂ ਵਰਤਦੇ ਹਾਂ ਘਰੇ। ਅਤੇ ਉਸ ਤੋਂ ਬਾਅਦ ਜਦੋਂ ਅੱਧਾ ਕੁ ਆਟਾ ਪੈ ਗਿਆ ਨਾ, ਫਿਰ ਉਹਦੇ ਵਿੱਚ ਮੈਂ ਥੋੜ੍ਹੇ ਜਿਹੇ ਪਾ ਦਿੰਦੀ ਹੁੰਦੀ ਹਾਂ ਲੌਂਗ, ਇੱਕ ਦਾਲਚੀਨੀ ਪਈ ਸੀ ਮੇਰੇ ਕੋਲ, ਇਹਨਾਂ ਦੀ ਵੀ ਬਹੁਤ ਜ਼ਿਆਦਾ ਸਮੈਲ ਹੁੰਦੀ ਆ। ਅਤੇ ਇਹਨਾਂ ਨੂੰ ਵੀ ਆਪਾਂ ਲਿਫਾਫੇ ਦੇ ਵਿੱਚ ਪਾ ਕੇ ਸਮਾਰ ਕੇ ਰਬੜਾਂ ਚੜ੍ਹਾ ਕੇ ਉਸ ਤੋਂ ਬਾਅਦ ਸੂਈ ਦੇ ਨਾਲ ਲਿਫਾਫੇ ਦੇ ਵਿੱਚ ਗਲੀਆਂ ਕੱਢ ਦਿੰਦੇ ਹੁੰਦੇ ਹਾਂ ਅਤੇ ਇਹਨਾਂ ਦੀ ਸਮੈਲ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ ਆਟੇ ਦੇ ਵਿੱਚ। ਅਤੇ ਬਾਕੀ ਜੀ ਜਦੋਂ ਆਪਾਂ ਆਟਾ ਛਾਣਦੇ ਹੁੰਦੇ, ਜਿਹੜਾ ਬੂਰਾ ਹੁੰਦਾ ਅਤੇ ਉਹ ਵਿੱਚ ਨਾ ਸਿੱਟਿਆ ਕਰੋ ਦੁਬਾਰਾ ਢੋਲੀ ਦੇ ਵਿੱਚ, ਆਟੇ ਦੇ ਵਿੱਚ, ਅਤੇ ਉਹਨੂੰ ਸਾਈਡ 'ਤੇ ਜਦੋਂ ਰੋਜ਼ ਦੀ ਰੋਜ਼ ਆਪਾਂ ਆਟਾ ਛਾਣਦੇ ਉਹਨੂੰ ਸਾਈਡ 'ਤੇ ਭਾਂਡੇ ਦੇ ਵਿੱਚ ਕੱਢੀ ਜਾਇਆ ਕਰੋ ਅਤੇ ਵਿੱਚ ਨਾ ਪਾਇਆ ਕਰੋ ਢੋਲੀ ਦੇ, ਅਤੇ ਸਾਈਡ 'ਤੇ ਰੱਖ ਲਿਆ ਕਰੋ ਉਹਨੂੰ ਕਿਸੇ ਹੋਰ ਭਾਂਡੇ ਦੇ ਵਿੱਚ ਪਾ ਕੇ। ਬਸ ਜੀ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖ ਰੱਖਣਾ ਪੈਂਦਾ ਤਾਂ ਜੋ ਹੈ ਨਾ ਆਪਣੇ ਆਟੇ ਦੇ ਵਿੱਚ ਸੁਸਰੀ ਵਗੈਰਾ, ਸੁੰਡੀ ਵਗੈਰਾ ਨਾ ਪਵੇ। ਹੋ ਸਕੇ ਤਾਂ ਬਰਸਾਤ ਦੇ ਵਿੱਚ ਥੋੜ੍ਹਾ ਆਟਾ ਪਿਹਾ ਲਿਆ ਕਰੋ। ਵੈਸੇ ਤਾਂ ਅਸੀਂ ਕਾਫੀ ਆਟਾ ਪਿਹਾ ਲੈਂਦੇ ਹਾਂ, ਪੰਜਾਹ ਸੱਠ ਕਿਲੋ ਇਕੱਠਾ ਪਿਹਾ ਲੈਂਦੇ ਹਾਂ, ਕਿਉਂਕਿ ਜੀ ਫਿਰ ਕਾਟ ਵਗੈਰਾ ਵੀ ਕੱਟੀ ਜਾਂਦੀ ਆ, ਤਾਂ ਕਰਕੇ ਫਿਰ ਬਰਸਾਤ ਕਰਕੇ ਹੁਣ ਅਸੀਂ ਥੋੜ੍ਹਾ ਹੀ ਪਿਹਾਇਆ। ਇਹ ਚਾਲੀ ਕੁ ਕਿਲੋ ਆਟਾ ਸੀਗਾ ਜਿਹੜਾ ਆਪਾਂ ਨੇ ਸਟੋਰ ਕਰਨਾ ਹੈ।
ਅਤੇ ਇਹ ਆਪਾਂ ਇਸ ਤਰ੍ਹਾਂ ਸਟੋਰ ਕਰ ਲਾਂਗੇ ਤਾਂ ਜੋ ਆਪਣੇ ਹੈ ਨਾ ਆਟੇ ਦੇ ਵਿੱਚ ਸੁਸਰੀ ਅਤੇ ਸੁੰਡੀਆਂ ਨਾ ਪੈਣ। ਅਤੇ ਬਾਕੀ ਉੱਪਰ ਜਿਹੜਾ ਰਹਿ ਗਿਆ ਸੀ ਆਟਾ, ਉਹ ਆਪਾਂ ਨੇ ਪਾ ਪਾਤਾ, ਜਸਕਰਨ ਨੇ ਮੈਨੂੰ ਚੁਕਾਤਾ ਸੀਗਾ, ਅਤੇ ਉਹਨੂੰ ਪਾ ਦਾਂਗੇ ਅਤੇ ਸਮਾਰ ਕੇ ਆਪਾਂ ਥੈਲਾ ਵਗੈਰਾ ਝਾੜ ਦਾਂਗੇ ਵਿੱਚ। ਜਿਹੜਾ ਆਟਾ ਆਪਾਂ ਮੁੱਲ ਦਾ ਲੈ ਕੇ ਆਉਣਾ, ਉਹਨਾਂ ਵਿੱਚ ਵੀ ਸੁਸਰੀ ਬਹੁਤ ਛੇਤੀ ਪੈਂਦੀ ਹੈ, ਸੁੰਡੀਆਂ ਵਗੈਰਾ ਬਹੁਤ ਛੇਤੀ ਪੈਂਦੀਆਂ ਨੇ। ਜਿਹੜੇ ਆਪਣੇ ਹਾਲੇ ਘਰ ਦੀ ਕਣਕ ਹੁੰਦੀ ਆ, ਉਹ ਤਾਂ ਧੋ ਸਮਾਰ ਕੇ ਆਪਾਂ ਨੇ ਧੁੱਪਾਂ ਲਵਾ ਕੇ ਪਿਹਾਈ ਹੁੰਦੀ ਹੈ, ਉਹਦੇ ਵਿੱਚ ਇੰਨੀ ਛੇਤੀ ਨਹੀਂ ਪੈਂਦੀਆਂ ਹੈਗੀਆਂ। ਮੈਨੂੰ ਮੇਰੀ ਮੰਮੀ ਵੀ ਕਹਿੰਦੀ ਸੀ, ਕਹਿੰਦੀ ਤੁਸੀਂ ਇੰਨਾ ਆਟਾ ਪਿਹਾ ਲੈਂਦੇ ਹੋ ਵੀ ਇੰਨੇ ਆਟੇ ਦੇ ਵਿੱਚ ਤੁਹਾਡੇ ਸੁਸਰੀ ਜਾਂ ਸੁੰਡੀਆਂ ਨਹੀਂ ਪੈਂਦੀਆਂ। ਅਤੇ ਆਪਾਂ ਇਸ ਤਰ੍ਹਾਂ ਸਟੋਰ ਕਰਦੇ ਹਾਂ ਜੀ ਆਟਾ। ਅਤੇ ਬਾਕੀ ਜੀ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। Bye bye.